ਸਰਕਾਰਾਂ ਜਾਂ ਪ੍ਰਸ਼ਾਸਨ ਦੇ ਖਿਲਾਫ ਤੁਸੀਂ ਪ੍ਰੋਟੈਸਟ ਤਾਂ ਜਿੱਦਾਂ ਬਹੁਤ ਦੇਖੇ ਹੋਣੇ ਆ ਕਿ ਲੋਕ ਵਿਰੋਧ ਕਰਦੇ ਆ, ਕੁਝ ਗਲਤ ਕੀਤਾ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਨੇ, ਪਰ ਇਸ ਤਰ੍ਹਾਂ ਦਾ ਵਿਰੋਧ ਜਾਂ ਕਹਿ ਲਓ ਕਿ ਪ੍ਰੋਟੈਸਟ ਤੁਸੀਂ ਬਹੁਤ ਘੱਟ ਦੇਖਿਆ ਹੋਣਾ ਕਿ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ, ਖਾਸ ਕਰ ਨੌਜਵਾਨ ਮੁੰਡੇ, ਉਹ ਪ੍ਰੋਟੈਸਟ ਕਰਦੇ ਆ ਤੇ ਪੈਟਰੋਲ ਵਾਲੀਆਂ ਬੋਤਲਾਂ ਲੈ ਕੇ ਆਪਣੇ ਉੱਤੇ ਪੈਟਰੋਲ ਸਾਰਾ ਪਾ ਲੈਂਦੇ ਆ ਤੇ ਗੌਰਮੈਂਟ ਨੂੰ ਜਾਂ ਪ੍ਰਸ਼ਾਸਨ ਨੂੰ ਇੱਕ ਤਰ੍ਹਾਂ ਨਾਲ ਵਾਰਨਿੰਗ ਦਿੰਦੇ ਆ ਕਿ ਆਪਾਂ ਆਪਣੇ ਆਪ ਨੂੰ ਅੱਗ ਲਗਾ ਲਾਂਗੇ। ਸੋ ਇਸ ਤਰ੍ਹਾਂ ਦਾ ਜਿਹੜਾ ਪ੍ਰੋਟੈਸਟ ਸੀਗਾ, ਇਹ ਬਹੁਤ ਘੱਟ ਲੋਕ ਕਰਦੇ ਹੈਗੇ ਆ, ਪਰ ਇਹ ਪ੍ਰੋਟੈਸਟ ਕੀਤਾ ਗਿਆ ਮਨੀਪੁਰ ਦੇ ਵਿੱਚ, ਇੰਫਾਲ ਜਿਹੜੀ ਕਿ ਮਨੀਪੁਰ ਦੀ ਕੈਪੀਟਲ ਹੈਗੀ ਆ, ਉੱਥੇ ਕੀਤਾ ਗਿਆ, ਮੇਤੀ ਸਮਾਜ ਵੱਲੋਂ ਕੀਤਾ ਗਿਆ। ਫਿਲਹਾਲ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਸੀਗੇ ਲੋਕ, ਇਹ ਰਾਹ ਦੇ ਵਿੱਚ ਮਤਲਬ ਅੱਗ ਵੀ ਲਗਾ ਰਹੇ ਸੀ ਟਾਇਰਾਂ ਨੂੰ, ਜਾਂ ਕੋਈ ਵਹੀਕਲ ਸੀਗਾ ਜਾਂ ਕੋਈ ਪੁਰਾਣਾ ਫਰਨੀਚਰ ਸੀਗਾ, ਉਹਨੂੰ ਅੱਗ ਵੀ ਲਗਾ ਰਹੇ ਸੀਗੇ। ਫਿਰ ਜਿਹੜੀ ਇਹ ਸਿਕਿਉਰਿਟੀ ਫੋਰਸਸ ਹੈਗੀਆਂ ਇੰਡੀਆ ਦੀਆਂ, ਉਹਨਾਂ ਨੇ ਇਹਨਾਂ ਤੇ ਲਾਠੀ ਚਾਰਜ ਵੀ ਕੀਤਾ, ਕੁਝ ਗਨ ਸ਼ਾਟਸ ਵੀ ਫਾਇਰ ਕੀਤੇ ਗਏ, ਜਿਹਦੇ ਵਿੱਚ ਬਹੁਤ ਸਾਰੇ ਇਹ ਲੋਕ ਜਿਹੜੇ ਸੀਗੇ ਜ਼ਖਮੀ ਵੀ ਹੋਏ, ਵਿੱਚ ਜਿਹੜੇ ਕੁਝ ਜਿਹੜੇ ਸੀਗੇ ਪੱਤਰਕਾਰ ਉਹ ਵੀ ਜ਼ਖਮੀ ਹੋਏ ਦੱਸਿਆ ਜਾ ਰਿਹਾ। ਇਹ ਲੋਕ ਇੱਦਾਂ ਕਿਉਂ ਕਰ ਰਹੇ ਸੀਗੇ, ਕਿਸ ਕਾਰਨ ਇਹ ਸਿਰ ਤੇ ਇੱਦਾਂ ਇਹ ਪੈਟਰੋਲ ਪਾ ਕੇ ਇਹ ਪ੍ਰੋਟੈਸਟ ਕਰ ਰਹੇ ਸੀਗੇ ਤੇ ਆਪਣੇ ਆਪ ਨੂੰ ਅੱਗ ਲਾਉਣ ਦੀਆਂ ਇਹ ਧਮਕੀਆਂ ਦੇ ਰਹੇ ਸੀਗੇ, ਉਹ ਸਾਰਾ ਮਸਲਾ ਜਾਣਦੇ ਆ, ਆਜੋ। ਮਨੀਪੁਰ ਦੇ ਵਿੱਚ ਪਹਿਲਾਂ ਹੀ ਰਾਸ਼ਟਰਪਤੀ ਰਾਜ ਉੱਥੇ ਲਾਗੂ ਆ। ਜਿਹੜੀ ਸਰਕਾਰ ਸੀਗੀ ਉਹਨੇ ਅਸਤੀਫਾ ਦੇ ਕੇ ਤੇ ਬੀਜੇਪੀ ਸਰਕਾਰ ਨੇ ਉੱਥੇ ਰਾਸ਼ਟਰਪਤੀ ਜਿਹੜਾ ਸ਼ਾਸਨ ਸੀਗਾ ਉਹ ਲਾਗੂ ਕਰ ਦਿੱਤਾ ਸੀਗਾ। ਸੋ ਜਿਹੜੀ ਹੁਣ ਇਹ ਰੀਸੈਂਟ ਵਾਇਲੈਂਸ ਹੋਈ ਆ, ਉਹਦੇ ਕਾਰਨ ਉੱਥੇ 5 ਦਿਨ ਲਈ ਜਿਹੜੀਆਂ ਇੰਟਰਨੈਟ ਸੇਵਾਵਾਂ ਹੈਗੀਆਂ, ਚਾਹੇ ਕੋਈ ਵਾਈਫਾਈ ਹੈਗਾ ਆ, ਉਹ ਵੀ ਸਾਰਾ ਬੰਦ ਕਰ ਦਿੱਤਾ ਗਿਆ ਆ। ਤੇ 5 ਦਿਨ ਦੇ ਲਈ ਜਾਣੀ ਕਿ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇੰਫਾਲ ਵੈਲੀ ਦੇ, ਮਨੀਪੁਰ ਦੇ ਇੰਫਾਲ ਵੈਲੀ ਦੇ ਲਾਗੇ ਛਾਗੇ ਵਾਲੇ ਜਿਹੜੇ ਪੰਜ ਜ਼ਿਲ੍ਹੇ ਹੈਗੇ ਆ, ਉਹਨਾਂ ਦੇ ਵਿੱਚ ਮੁਕੰਮਲ ਕਰਫਿਊ ਲਗਾ ਦਿੱਤਾ ਗਿਆ ਆ। ਇਹ ਜਿਹੜੀ ਹੁਣ ਦੁਬਾਰਾ ਉੱਥੇ ਹਿੰਸਾ ਹੋਈ ਆ, ਉਹਦੇ ਕਰਕੇ ਮਨੀਪੁਰ ਦੇ ਜਿਹੜੇ ਨੈਸ਼ਨਲ ਹਾਈਵੇ ਹੈਗੇ ਆ, ਇਹ ਬੰਦ ਆ। ਦਵਾਈ ਤੱਕ ਨਹੀਂ ਮਿਲ ਰਹੀ ਹੈਗੀ, ਦਵਾਵਾਂ ਵੀ ਉੱਥੇ ਨਹੀਂ ਮਿਲ ਰਹੀਆਂ ਹੈਗੀਆਂ ਇਹ ਕੋਈ ਇਲਾਜ ਲੂਜ ਲਈ। ਜਿਹੜੇ ਉੱਥੇ ਚੀਜ਼ਾਂ ਦੇ ਜਿਹੜੇ ਪ੍ਰਾਈਸ ਹੈਗੇ ਆ, ਉਹ ਵੱਧ ਚੁੱਕੇ ਹੈਗੇ ਆ। ਅਸਲ ਦੇ ਵਿੱਚ ਇਹ ਜਿਹੜੇ ਇੱਥੇ ਮੇਤੀ ਸਮਾਜ ਦੇ ਇੱਕ ਅਰੰਬਾਈ ਟੈਗੋਲ ਜਿਹੜਾ ਇਹ ਗਰੁੱਪ ਹੈਗਾ ਮੇਤੀ ਸਮਾਜ ਦਾ, ਉਹਦਾ ਇੱਕ ਲੀਡਰ ਹੈਗਾ ਕਰਨ ਸਿੰਘ, ਜਿਹੜਾ ਕਿ ਪਹਿਲਾਂ ਪੁਲਿਸ ਅਧਿਕਾਰੀ ਸੀਗਾ, ਉਹ ਸਸਪੈਂਡ ਕਰ ਦਿੱਤਾ ਗਿਆ ਸੀਗਾ। ਉਹਨੂੰ ਪੁਲਿਸ ਨੇ ਇਹ ਗ੍ਰਿਫਤਾਰ ਕੀਤਾ ਸੀਗਾ ਇਹ ਫਰਾਈਡੇ ਜਾਂ ਸੈਟਰਡੇ ਦੇ ਸਮੇਂ ਏਅਰਪੋਰਟ ਦੇ ਉੱਤੋਂ, ਤੇ ਉਹਦੇ ਨਾਲ ਚਾਰ ਜਣੇ ਹੋਰ, ਜਾਣੀ ਕਿ ਕਰਨ ਸਿੰਘ ਤੇ ਚਾਰ ਜਣੇ ਹੋਰ ਜਿਹੜੇ ਇਸੇ ਹੀ ਸੰਗਠਨ ਅਰੰਬਾਈ ਟੈਗੋਲ ਦੇ ਨਾਲ ਜਿਹੜੇ ਸਬੰਧ ਰੱਖਦੇ ਸੀਗੇ, ਉਹ ਪੁਲਿਸ ਨੇ ਗ੍ਰਿਫਤਾਰ ਕੀਤੇ ਸੀਗੇ। ਜਿਹੜੀਆਂ ਸਿਕਿਉਰਿਟੀ ਫੋਰਸਸ ਹੈਗੀਆਂ, ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੈੱਡ ਕਾਂਸਟੇਬਲ ਸੀਗਾ ਪੁਰਾਣਾ ਕਰਨ ਸਿੰਘ, ਇਹ ਬਹੁਤ ਸਾਰੇ ਜਾਣੀ ਕਿ ਪੁਲਿਸ ਦੇ ਜਿਹੜੇ ਇਹ ਰਿਸੋਰਸਸ ਹੈਗੇ ਆ, ਉਹਨਾਂ ਨੂੰ ਵਰਤ ਵਰਤ ਕੇ ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਜਾਣਕਾਰੀਆਂ ਹੈਗੀਆਂ ਜਿਹੜੀਆਂ ਲੀਕ ਕਰ ਰਿਹਾ। ਤੇ ਕਈ ਜਾਣੀ ਕਿ 2023-24 ਦੇ ਵਿੱਚ ਇਹ ਕੋਈ ਪੁਲਿਸ ਦੇ ਅਧਿਕਾਰੀ ਸੀਗੇ ਕੋਈ, ਉਹਨਾਂ ਨੂੰ ਵੀ ਇਹਨੇ ਟੌਰਚਰ ਵਗੈਰਾ ਕੀਤਾ ਸੀਗਾ। ਉਹਦੀ ਵਜ੍ਹਾ ਕਰਕੇ ਇਹ ਜਿਹੜਾ ਸੀਗਾ ਕਰਨ ਸਿੰਘ, ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਪਰ ਜਿਹੜੇ ਇਹ ਲੋਕ ਹੈਗੇ ਆ, ਮੇਤੀ ਸਮਾਜ ਦੇ ਲੋਕ ਹੈਗੇ ਆ, ਉਹ ਕਹਿੰਦੇ ਆ ਕਿ ਇਹ ਜਿਹੜਾ ਕਰਨ ਸਿੰਘ ਹੈਗਾ ਆ, ਇਹ ਸਾਨੂੰ ਜਿਹੜੇ ਕੁਕੀਜ਼ ਤੇ ਜੋ ਲੋਕ ਹੈਗੇ ਆ, ਜਿਨ੍ਹਾਂ ਨਾਲ ਇਹਨਾਂ ਦਾ ਕਲੈਸ਼ ਚੱਲਦਾ ਹੀ ਆ ਨਾ, ਜਿਹਦੀ ਵਜ੍ਹਾ ਕਰਕੇ ਮਨੀਪੁਰ ਇਹ ਪਿਛਲੇ 2-3 ਸਾਲ ਤੋਂ ਇਸੇ ਤਰ੍ਹਾਂ ਅੱਗ ਦੇ ਵਿੱਚ ਝੁਲਸ ਰਿਹਾ ਹੈਗਾ ਨਾ। ਕਹਿੰਦੇ ਆ ਕਿ ਇਹ ਜਿਹੜਾ ਸਾਡਾ ਲੀਡਰ ਆ, ਇਹ ਜਦੋਂ ਕੁਕੀ ਜੋਸ ਵਾਲੇ ਜਿਹੜੇ ਲੋਕ ਆ ਉਹ ਸਾਡੇ ਤੇ ਅਟੈਕ ਕਰਦੇ ਆ, ਇਹ ਜਿਹੜਾ ਬੰਦਾ ਹੈ ਕਰਨ ਸਿੰਘ, ਇਹੀ ਹੀ ਸਾਨੂੰ ਬਚਾਉਂਦਾ ਸੀਗਾ। ਇਸ ਲਈ ਇਹ ਜਿਹੜਾ ਇਹ ਕਰਨ ਸਿੰਘ ਹੈਗਾ ਤੇ ਇਹਦੇ ਨਾਲ ਦੇ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਆ ਤਿੰਨ ਜਾਂ ਚਾਰ ਜਣੇ, ਉਹਨਾਂ ਨੂੰ ਬਿਨਾਂ ਕਿਸੇ ਮਤਲਬ ਕਿ ਸ਼ਰਤ ਤੋਂ ਉਹਨੂੰ ਰਿਹਾ ਕੀਤਾ ਜਾਵੇ। ਇਸ ਲਈ ਉਹ ਜਿਹੜੇ ਲੋਕ ਸੀਗੇ ਉਹ ਪ੍ਰੋਟੈਸਟ ਕਰ ਰਹੇ ਸੀਗੇ, ਕਿ ਤੇਲ ਪਾ ਕੇ ਵੀ ਪ੍ਰੋਟੈਸਟ ਕਰ ਰਹੇ ਸੀਗੇ ਰਾਤ ਨੂੰ ਜਿੱਦਣ ਇਹਨਾਂ ਦੀ ਗ੍ਰਿਫਤਾਰੀ ਹੋਈ ਆ। ਉਸ ਤੋਂ ਬਾਅਦ ਵੀ ਇੱਥੇ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਕਰਫਿਊ ਲੱਗਾ ਹੋਇਆ, ਇੰਨੇ ਦਿਨ ਹੋ ਗਏ ਆ। ਇਸ ਵਜ੍ਹਾ ਕਰਕੇ ਲੋਕਾਂ ਦਾ ਜਿਹੜਾ ਇਹ ਜਨਜੀਵਨ ਹੈਗਾ ਉਹ ਵੀ ਬਹੁਤ ਪ੍ਰਭਾਵਿਤ ਹੋ ਰਿਹਾ। ਫਿਲਹਾਲ ਇਹ ਜਿਹੜਾ ਕੁਕੀਜ਼ ਤੇ ਜਿਹੜਾ ਮੇਤੀ ਵਾਲਾ ਕੀ ਰੌਲਾ ਹੈਗਾ, ਉਹਦੇ ਬਾਰੇ ਵੀ ਮਾੜੀ ਜਿਹੀ ਇੱਕ ਜਾਂਦੇ ਜਾਂਦੇ ਪੂਰੀ ਝਾਤ ਮਾਰ ਲੈਂਦੇ ਆ। ਮਨੀਪੁਰ ਦੀ ਜਿਹੜੀ ਇਹ ਵਾਇਲੈਂਸ ਸੀਗੀ, ਸਟਾਰਟ ਕਦੋਂ ਹੋਈ ਸੀਗੀ, ਇਹਦੇ ਪਿੱਛੇ ਕਾਰਨ ਕੀ ਸੀਗੇ? ਜੇ ਅਸੀਂ ਇਹਦੀ ਹਿਸਟਰੀ ਦੇ ਵਿੱਚ ਜਾਂਦੇ ਆ ਤਾਂ ਇਹ ਸ਼ੁਰੂ ਹੁੰਦੀ ਆ 14 ਅਪ੍ਰੈਲ 2023 ਦੇ ਵਿੱਚ, ਤੇ ਜਦੋਂ ਹਾਈ ਕੋਰਟ ਵੱਲੋਂ ਇੱਕ ਫੈਸਲਾ ਆਉਂਦਾ ਹੈ ਕਿ ਜਿਹੜਾ ਮੇਤੀ ਸਮਾਜ ਹੈਗਾ ਉਹਨੂੰ ਸ਼ਡਿਊਲ ਟਰਾਈਬ ਦਾ ਜਿਹੜਾ ਹੈ ਦਰਜਾ ਦੇ ਦਿੱਤਾ ਜਾਣਾ ਚਾਹੀਦਾ ਹੈ। ਫਿਲਹਾਲ ਇਹ ਜਿਹੜਾ ਆਰਡਰ ਸੀਗਾ ਉਹਨੂੰ ਇਹ ਸੁਪਰੀਮ ਕੋਰਟ ਦੇ ਵਿੱਚ ਇਹ ਚੈਲੰਜ ਕੀਤਾ ਗਿਆ, ਹਾਲੇ ਉਹਨੂੰ ਮਤਲਬ ਕਿ ਉੱਤੇ ਕੋਈ ਨਿਰਣਾ ਨਹੀਂ ਆਇਆ। ਉਸ ਤੋਂ ਬਾਅਦ ਹੀ ਜਦੋਂ ਹਾਈ ਕੋਰਟ ਆਰਡਰ ਕਰਦੀ ਹੈ, ਇਹ ਸਾਰੀ ਜਿਹੜੀ ਹਿੰਸਾ ਹੈਗੀ ਆ ਉਹ ਭੜਕ ਜਾਂਦੀ ਆ। ਹਿੰਸਾ ਭੜਕਦੀ ਕਿਉਂ ਹੈ, ਇਹਦੇ ਬਾਰੇ ਜਾਣਨ ਲਈ ਸਾਨੂੰ ਇਹਦਾ ਪੂਰਾ ਮੈਪ ਤੇ ਇਹਦੀ ਪੂਰੀ ਲੋਕੇਸ਼ਨ ਇਹ ਸਾਰਾ ਸਮਝਣਾ ਪਊਗਾ। ਜਿਹੜੀ ਮਨੀਪੁਰ ਦੀ ਲਗਭਗ ਜਿਹੜੀ ਪੋਪੂਲੇਸ਼ਨ ਹੈਗੀ ਆ ਉਹ 30 ਤੋਂ ਲੈ ਕੇ 32 ਕੁ ਲੱਖ ਦੇ ਕਰੀਬ ਹੈਗੀ ਆ। ਜਿਹੜੀ 55 ਤੋਂ 57% ਜਿਹੜੀ ਆਬਾਦੀ ਹੈਗੀ ਆ ਉਹ ਮੇਤੀ ਲੋਕ ਹੈਗੇ ਆ। ਤੇ ਉਹ ਜਿਹੜੇ ਮੇਤੀ ਲੋਕ ਹੈਗੇ ਆ ਉਹ ਇਹੋ ਮਨੀਪੁਰ ਦੇ ਆ ਵਿਚਾਲੇ ਵਾਲੇ ਹਿੱਸੇ, ਇੰਫਾਲ ਵੈਲੀ ਲਾ ਲਓ, ਜਿੱਥੇ ਇੰਫਾਲ ਉਹਨਾਂ ਦੀ ਕੈਪੀਟਲ ਹੈਗੀ ਆ, ਇਹਦੇ ਲਾਗੇ ਛਾਗੇ ਹੀ ਸਾਰੇ ਰਹਿੰਦੇ ਹੈਗੇ ਆ। ਤੇ ਜ਼ਿਆਦਾਤਰ ਇਹਦੇ ਵਿੱਚ ਜਿਹੜੇ ਮੇਤੀ ਹੈਗੇ ਆ ਉਹ ਹਿੰਦੂ ਆ ਜ਼ਿਆਦਾਤਰ, ਕੁਝ ਹੋਰ ਵੀ ਧਰਮਾਂ ਦੇ ਹੋਊਗੇ ਪਰ ਜ਼ਿਆਦਾਤਰ ਉਹ ਹਿੰਦੂ ਆ। ਤੇ ਇਹਨਾਂ ਦੇ ਜਿੰਨੇ ਵੀ ਬਿਜ਼ਨਸ ਇੱਥੇ ਹੈਗੇ ਆ ਜ਼ਿਆਦਾਤਰ ਮੇਤੀ ਸਮਾਜ ਦੇ ਕੋਲ ਹੀ ਆ, ਉੱਥੇ ਦੁਕਾਨਾਂ, ਸ਼ੋਰੂਮ, ਜੇ ਵੋ ਹਨਾ। ਸਰਕਾਰੀ ਜਿਹੜੇ ਜੌਬਾਂ ਹੈਗੀਆਂ ਉਹਦੇ ਵਿੱਚ ਵੀ ਮੇਤੀ ਲੋਕ ਜ਼ਿਆਦੇ ਆ। ਤੇ ਜਿਹੜੀ ਸਰਕਾਰ ਵੀ ਬਣਦੀ ਆ, ਜਿਹੜੀ ਪਿਛਲੀ ਵੀ ਸਰਕਾਰ ਸੀ, ਹੁਣ ਤਾਂ ਉੱਥੇ ਚਲੋ ਰਾਸ਼ਟਰਪਤੀ ਰਾਜ ਲਾਗੂ ਹੈਗਾ, ਉਹ ਵੀ ਜ਼ਿਆਦਾਤਰ ਜਿਹੜੇ ਮੇਤੀ ਸਮਾਜ ਦੇ, ਕਿਉਂਕਿ ਵੋਟ ਬੈਂਕ ਇਹਨਾਂ ਦਾ ਜ਼ਿਆਦਾ, ਪਾਪੂਲੇਸ਼ਨ ਜ਼ਿਆਦਾ ਆ, ਜਿਹਨੂੰ ਚਾਹਣ ਉਹਨੂੰ ਇਹ ਆਪਣੀ ਸਰਕਾਰ ਬਣਾ ਸਕਦੇ ਆ। ਸੋ ਭਾਜਪਾ ਦੀ ਉੱਥੇ ਸਰਕਾਰ ਸੀਗੀ, ਫਿਲਹਾਲ ਉੱਤੇ ਇਸ ਵੇਲੇ ਰਾਸ਼ਟਰਪਤੀ ਰਾਜ ਲਾਗੂ ਹੋਇਆ।
ਸੋ ਇਸ ਤਰ੍ਹਾਂ ਦੇ ਨਾਲ ਇਹ ਮਨੀਪੁਰ ਦੇ ਵਿਚਾਲੇ ਵਿਚਾਲੇ ਜਿਹੜੇ ਹੈਗੇ ਆ, ਇੱਥੇ ਮੇਤੀ ਸਮਾਜ ਰਹਿੰਦਾ ਹੈਗਾ, ਜਿਹੜੇ ਜ਼ਿਆਦਾਤਰ ਹਿੰਦੂ ਆ। ਤੇ ਇਹਦੇ ਜਿਹੜੇ ਮਨੀਪੁਰ ਦੇ ਆਲੇ ਦੁਆਲੇ ਜਿਹੜੇ ਹੈਗੇ ਆ, ਉਹ ਇੱਕ ਪਹਾੜੀ ਏਰੀਆ ਹੈਗਾ ਆ, ਜੰਗਲ ਹੈਗੇ ਆ। ਇਹਦੇ ਵਿੱਚ ਜਿਹੜੇ ਉੱਪਰਲੇ ਹਿੱਸੇ ਜਿਹੜੇ ਪਹਾੜੀਆਂ ਦੇ, ਇੱਥੇ ਰਹਿੰਦੇ ਆ ਇਹ ਕੁਕੀਜ਼ ਤੇ ਜੋ। ਤੇ ਇਹ ਜਿਹੜੇ ਲੋਕ ਹੈਗੇ ਆ, ਇਹਨਾਂ ਦੀ ਜਨਸੰਖਿਆ ਇਹ ਆਪੇ ਲਾ ਲਓ ਤੁਸੀਂ, ਇਹ 44% ਜਾਂ 43% ਇਹ ਮੇਤੀਆਂ ਤੋਂ ਇਹਨਾਂ ਦੀ ਜਿਹੜੀ ਜਨਸੰਖਿਆ ਘੱਟ ਹੈਗੀ ਆ। ਤੇ ਇਹ ਜਿਹੜੇ ਲੋਕ ਹੈਗੇ ਆ ਕੁਕੀਜ਼ ਤੇ ਜੋ, ਇਹ ਜ਼ਿਆਦਾਤਰ ਈਸਾਈ ਹੈਗੇ ਆ। ਇੱਥੋਂ ਤੱਕ ਆਪਾਂ ਸਮਝ ਗਏ। ਤੇ ਜਿਹੜਾ ਮਨੀਪੁਰ ਦੇ ਇਹ ਮੇਤੀਜ਼ ਹੈਗੇ ਆ, ਇਹਨਾਂ ਦੇ ਕੋਲ ਜਿਹੜਾ ST ਯਾਨੀ ਕਿ ਇਹ ਸ਼ਡਿਊਲ ਟ੍ਰਾਈਬ ਦਾ ਦਰਜਾ ਨਹੀਂ ਹੈਗਾ, ਤੇ ਜਿਹੜੇ ਕੁਕੀਜ਼ ਤੇ ਜੋ ਹੈਗੇ ਆ, ਉਹਨਾਂ ਦੇ ਕੋਲ ਸ਼ਡਿਊਲ ਟ੍ਰਾਈਬ ਦਾ ਜਿਹੜਾ ਦਰਜਾ ਉਹਨਾਂ ਨੂੰ ਮਿਲਿਆ ਹੋਇਆ। ਜਿਹੜੇ ਮੇਤੀ ਹੈਗੇ ਆ, ਉਹਨਾਂ ਦੇ ਕੋਲ ਇਹ ਟੋਟਲ ਜਿੰਨੀ ਜ਼ਮੀਨ ਆ ਮਨੀਪੁਰ ਦੀ, ਉਹਦੇ ਵਿੱਚੋਂ ਸਿਰਫ 10% ਹਿੱਸਾ ਹੀ ਇਹ ਜਿਹੜੇ ਮੇਤੀ ਹੈਗੇ ਉਹਨਾਂ ਦੇ ਕੋਲ ਆ, ਮਤਲਬ ਕਿ ਇਹ ਵਿਚਕਾਰ ਵਾਲਾ ਹੀ ਹਿੱਸਾ ਹੀ ਆ। ਤੇ ਇਹਨਾਂ ਕੋਲ ST ਦਾ ਦਰਜਾ ਨਹੀਂ ਹੈਗਾ ਮੇਤੀ ਵਾਲਿਆਂ ਦੇ ਕੋਲ। ਇਸ ਲਈ ਇਹ ਬਾਹਰ ਜਿਹੜੀਆਂ ਪਹਾੜੀਆਂ ਤੇ ਜਿੱਥੇ ਰਹਿੰਦੇ ਆ, ਕੁਕੀਜ਼ ਜੋ ਰਹਿੰਦੇ ਆ, ਜਿਹੜਾ ਉਹਨਾਂ ਦਾ ਏਰੀਆ, ਉਹਨਾਂ ਦੇ ਵਿੱਚ ਜਾ ਕੇ ਜ਼ਮੀਨ ਨਹੀਂ ਲੈ ਸਕਦੇ ਹੈਗੇ। ਪਰ ਜਿਹੜੇ ਇਹ ਕੁਕੀਜ਼ ਜੋ ਹੈਗੇ ਆ, ਉਹਨਾਂ ਦੇ ਕੋਲ ST ਦਾ ਦਰਜਾ ਹੈਗਾ, ਇਸ ਲਈ ਉਹ ਮਨੀਪੁਰ ਦੇ ਵਿੱਚ ਕਿਤੇ ਵੀ ਜਾ ਕੇ ਆਪਣੀ ਜ਼ਮੀਨ ਲੈ ਸਕਦੇ ਆ। ਹੁਣ ਮੇਤੀ ਵਾਲਿਆਂ ਦਾ ਇਹ ਕਹਿਣਾ ਸੀਗਾ, ਜਿਹੜੇ ਮੇਤੀ ਗਰੁੱਪ ਹੈਗੇ ਆ, ਜਿਹੜੇ ਜ਼ਿਆਦਾਤਰ ਹਿੰਦੂ ਹੈਗੇ ਆ, ਉਹ ਕਹਿੰਦੇ ਸਾਨੂੰ ST ਦਾ ਦਰਜਾ ਮਿਲਣਾ ਚਾਹੀਦਾ ਕਿ ਅਸੀਂ ਵੀ ਕਿਤੇ ਵੀ ਜਾ ਕੇ ਜ਼ਮੀਨ ਲੈ ਸਕੀਏ। ਕੋਰਟ ਨੇ ਉਹ ਜਿਹੜਾ ਆਰਡਰ ਪਾਸ ਕਰ ਦਿੱਤਾ 14 ਅਪ੍ਰੈਲ ਨੂੰ, ਜਿਹਦਾ ਵਿਰੋਧ ਇਹ ਕੁਕੀਜ਼ ਤੇ ਜੋ ਜਿਹੜੇ ਲੋਕ ਸੀਗੇ ਉਹਨਾਂ ਨੇ ਬਹੁਤ ਵੱਡੇ ਲੈਵਲ ਤੇ ਕੀਤਾ, ਜਿੱਥੋਂ ਵਾਇਲੈਂਸ ਇਹ ਸਟਾਰਟ ਹੋਈ। ਕੁਕੀਜ਼ ਤੇ ਜੋ ਜਿਹੜੇ ਲੋਕ ਆ, ਉਹਨਾਂ ਨੇ ਇਹਦਾ ਵਿਰੋਧ ਤਾਂ ਕੀਤਾ, ਉਹ ਕਹਿੰਦੇ ਕਿ ਜਿਹੜੇ ਇਹ ਮੇਤੀ ਲੋਕ ਹੈਗੇ ਆ, ਸਰਕਾਰਾਂ ਦੇ ਵਿੱਚ ਵੀ ਇਹ ਲੋਕ ਜ਼ਿਆਦੇ ਆ, ਤੇ ਜਿਹੜੇ ਇਹਨਾਂ ਦੇ ਕੋਲ ਇਹ ਵਸੀਲੇ ਆ, ਜਿਹੜੇ ਇਹ ਬਿਜ਼ਨਸ ਆ, ਉਹ ਵੀ ਜ਼ਿਆਦਾਤਰ ਇਹਨਾਂ ਦੇ ਕੋਲ ਆ, ਸਰਕਾਰੀ ਨੌਕਰੀਆਂ 'ਚ ਵੀ ਇਹ ਲੋਕ ਜ਼ਿਆਦੇ ਹੈਗੇ ਆ। ਸੋ ਇਹਨਾਂ ਕੋਲ ਪੈਸਾ ਧੇਲਾ ਹੈਗਾ ਆ, ਇਹਨਾਂ ਨੇ ਤਾਂ ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਹੈਗੀਆਂ ਆਲੇ ਦੁਆਲੇ ਵਾਲੀਆਂ, ਇਹ ਖਰੀਦ ਲੈਣੀਆਂ ਹੈਗੀਆਂ, ਜਿਹੜੀਆਂ ਪਹਾੜੀਆਂ ਦੇ ਵਿੱਚ ਉਹ ਰਹਿੰਦੇ ਹੈਗੇ ਆ, ਵੀ ਇਹਨਾਂ ਨੇ ਖਰੀਦ ਲੈਣੀਆਂ। ਤੇ ਇਸ ਲਈ ਜਿਹੜਾ ਇਹ ST ਦਾ ਦਰਜਾ ਹੈਗਾ, ਇਹ ਮੇਤੀ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਨਾ ਦਿੱਤਾ ਜਾਵੇ। ਇਹਦਾ ਹੀ ਸਾਰਾ ਵਿਰੋਧ ਕੀਤਾ ਤੇ ਉਹਦੇ ਉਲਟ ਜਦੋਂ ਮੇਤੀ ਵਾਲਿਆਂ ਨੇ ਕੀਤਾ, ਫਿਰ ਇਹਨਾਂ ਦੀ ਵਾਇਲੈਂਸ ਉੱਥੋਂ ਸਟਾਰਟ ਹੋ ਗਈ। ਸੋ ਇਹ ਜਿਹੜੀ ਸੀਗੀ ਇਹਨਾਂ ਦੀ ਇੱਕ ਜੜ੍ਹ ਸੀਗੀ, ਜਿਹੜੀ ਵਾਇਲੈਂਸ ਅੱਜ ਲਗਭਗ 2 ਸਾਲ ਦੇ ਕਰੀਬ ਸਮਾਂ ਹੋਣ ਲੱਗਾ ਹੈਗਾ। ਤੇ ਉੱਥੇ ਜਾਣੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ, ਕਦੀ ਮੇਤੀ ਵਾਲੇ ਕੁਕੀਜ਼ ਵਾਲਿਆਂ ਨੂੰ ਇਹ ਕੋਈ ਉਹਨਾਂ ਦਾ ਮਾਰ ਦਿੰਦੇ ਹੈਗੇ ਆ, ਕਤਲ ਕਰ ਦਿੰਦੇ ਆ, ਕਦੀ ਇਹ ਜਿਹੜੇ ਮੇਤੀ ਹੈਗੇ ਆ ਉਹ ਕੁਕੀਜ਼ ਜੋ ਵਾਲਿਆਂ ਦੇ ਕੋਈ ਬੰਦੇ ਮਾਰ ਦਿੰਦੇ ਹੈਗੇ ਆ ਨਾ। ਪਿੱਛੇ ਜਿਹੇ ਇੱਕ ਕੁੜੀ ਨੂੰ ਮਤਲਬ ਕਿ ਉਹਦਾ ਰੇਪ ਕੀਤਾ ਗਿਆ, ਨੰਗੇ ਕਰਕੇ ਚਲਾਇਆ ਗਿਆ, ਜਿਹੜੀ ਵੀਡੀਓ ਕਾਫੀ ਵਾਇਰਲ ਹੋਈ। ਸੋ ਇਹ ਜਿਹੜੀ ਇਹਨਾਂ ਦੀ ਇੱਕ ਜਿਹੜਾ ਕਲੈਸ਼ ਚੱਲ ਰਿਹਾ ਆ, ਉਹਦੀ ਸਾਰੀ ਘਟਨਾ ਦਾ ਇੱਕ ਤਰ੍ਹਾਂ ਨਾਲ ਪੂਰੀ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਵੀ ਕਿਉਂ ਇਹਨਾਂ ਦੇ ਪਿੱਛੇ ਇਹ ਸਾਰੇ ਕਾਰਨ ਹੈਗੇ।
ਫਿਲਹਾਲ ਜਿਹੜੇ ਮੇਤੀ ਲੋਕ ਹੈਗੇ ਆ, ਜਿਹੜਾ ਉਹਨਾਂ ਦਾ ਗਰੁੱਪ ਦਾ ਉਹ ਲੀਡਰ ਹੈਗਾ ਕਰਨ ਸਿੰਘ, ਤੇ ਉਹ ਜਿਹੜਾ ਗਰੁੱਪ ਹੈਗਾ ਉਹਨਾਂ ਨੇ 10 ਦਿਨ ਦੇ ਲਈ ਉੱਥੇ ਇਹ ਪੂਰਾ ਸ਼ਟਡਾਊਨ ਕਰਤਾ ਹੈ, ਮਤਲਬ ਕਿ ਉੱਥੇ ਇੱਕ ਤਰ੍ਹਾਂ ਦੇ ਨਾਲ ਬੰਦ ਦੀ ਕਾਲ ਦਿੱਤੀ ਹੋਈ ਆ। ਇਹ ਜਿਹੜਾ ਸਪੈਸ਼ਲ ਮਨੀਪੁਰ ਤੇ ਇਹ ਮਨੀਪੁਰ ਦੇ ਆਲੇ ਦੁਆਲੇ ਵਾਲੇ ਜਿਹੜੇ ਚਾਰ ਪੰਜ ਜ਼ਿਲ੍ਹੇ ਹੈਗੇ ਆ। ਸੋ ਉੱਥੇ ਜਿਹੜੀਆਂ ਸਿਕਿਉਰਿਟੀ ਫੋਰਸਸ ਹੈਗੀਆਂ, ਉਹ ਇਸ ਮਸਲੇ ਨੂੰ ਨਜਿੱਠਣ ਦੀ ਕੋਸ਼ਿਸ਼ ਕਰ ਰਹੀਆਂ ਆ, ਕਿਉਂਕਿ ਜਿਹੜਾ ਉਹ ਕਰਨ ਸਿੰਘ ਸੀਗਾ, ਉਹਦੇ ਬਾਰੇ ਦੱਸਿਆ ਜਾ ਰਿਹਾ ਕਿ 2024 ਦੇ ਵਿੱਚ ਉੱਥੇ ਇੱਕ ਐਸਐਸਪੀ ਦੇ ਉੱਤੇ ਹਮਲਾ ਹੋਇਆ ਸੀਗਾ, ਸ਼ਾਇਦ ਉਹਦੇ ਵਿੱਚ ਉਹਦੀ ਇਨਵੋਲਵਮੈਂਟ ਦੱਸੀ ਜਾ ਰਹੀ ਆ। ਇਹਦੀ ਵਜ੍ਹਾ ਕਰਕੇ ਉਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਏਅਰਪੋਰਟ ਤੋਂ। ਸੋ ਇਸ ਤਰ੍ਹਾਂ ਇਹ ਸਾਰੀ ਘਟਨਾ ਸੀਗੀ ਜਿਹਦੀ ਵਜ੍ਹਾ ਕਰਕੇ ਇਹ ਦੁਬਾਰਾ ਸੁਰਖੀਆਂ ਦੇ ਵਿੱਚ ਆਇਆ ਮਨੀਪੁਰ। ਫਿਲਹਾਲ ਮਨੀਪੁਰ ਦੀਆਂ ਬਹੁਤ ਸਾਰੀਆਂ ਖਬਰਾਂ ਹੈਗੀਆਂ ਜਿਹੜੀਆਂ ਇਹ ਨੈਸ਼ਨਲ ਮੀਡੀਆ ਹੈਗਾ ਉਹਨੂੰ ਦਿਖਾਇਆ ਨਹੀਂ ਜਾਂਦਾ ਹੈਗਾ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉੱਥੇ ਬੇਘਰ ਹੋ ਚੁੱਕੇ ਆ, ਜਿਨ੍ਹਾਂ ਦੇ ਘਰ ਖਤਮ ਹੋ ਗਏ, ਕਈਆਂ ਦੇ ਬੱਚੇ ਮਰ ਗਏ, ਯਾਨੀ ਕਿ ਖਾਸਾ ਉੱਥੇ ਨਾਜ਼ੁਕ ਹਾਲਾਤ ਹੈਗੇ ਆ ਨਾ। ਸਰਕਾਰ ਕੋਸ਼ਿਸ਼ ਕਰ ਵੀ ਰਹੀ ਆ ਕਿ ਉੱਥੇ ਸ਼ਾਂਤੀ ਬਹਾਲ ਹੋ ਜਾਏ। ਸੋ ਇਹ ਸਾਰੀਆਂ ਚੀਜ਼ਾਂ ਸੀਗੀਆਂ, ਦੱਸਣ ਦੀ ਕੋਸ਼ਿਸ਼ ਕੀਤੀ ਆ। ਕੁਛ ਇਹਦੇ ਵਿੱਚ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਊਗੀਆਂ, ਥੱਲੇ ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਹੈਗੇ ਆ। ਹਰੇਕ ਤਾਰੀਫ ਕਰਨ ਵਾਲਾ ਯਾਰ ਨਹੀਂ ਹੁੰਦਾ ਹੈਗਾ, ਮੈਂ ਇਸ ਚੀਜ਼ ਨਾਲ ਸਹਿਮਤ ਹਾਂ। ਸੋ ਜੇਕਰ ਕੋਈ ਕਮੀ ਹੁੰਦੀ ਆ, ਉਹ ਦੱਸਣ ਦੀ ਕੋਸ਼ਿਸ਼ ਕਰਿਆ ਕਰੋ ਤੇ ਮੈਂ ਵੀ ਕੋਸ਼ਿਸ਼ ਕਰਿਆ ਕਰੂੰਗਾ ਕਿ ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।